ਅੱਜ ਅਸੀਂ ਪਿੰਡ ਨਿਸੋਕੇ ਵਿੱਚ ਆਏ ਹਾਂ, ਜਿੱਥੇ ਕਿ ਪਿੰਡ ਦੇ ਹਾਲਾਤ ਬਹੁਤ ਹੀ ਬੱਤਰ ਨੇ। ਕਿ ਦੇਖੀਏ ਕਿ ਘਰਾਂ ਦੇ ਵਿੱਚ ਪਾਣੀ ਵੜ ਚੁੱਕਾ ਇੱਥੇ। ਕਿ ਵੇਖੋ ਕਿ ਇੱਥੇ ਹੁਣ ਮੇਰੇ ਵੀਰ ਦਾਨਸਾਨ ਜਿੰਨੇ ਵੀ ਹੈਗੇ ਸੱਜਣਦਾਨੀ ਕਿ ਤੂੜੀ ਦੀ ਸੇਵਾ ਕਰਨ ਆਏ ਆ। ਕਿ ਵੇਖੋ ਹਰ ਪਿੰਡ 'ਚ ਤਾਂ ਗਾਵਾਂ ਮੱਝਾਂ ਵਾਸਤੇ ਚਾਰਾ, ਕੋਈ ਸਬਜ਼ੀਆਂ, ਕੋਈ ਆਟਾ, ਦਾਲਾਂ ਪਿੰਡਾਂ ਸ਼ਹਿਰਾਂ ਤੋਂ ਲੈ ਕੇ ਸ਼ਹਿਰਾਂ ਤੋਂ ਲੈ ਕੇ ਪਿੰਡਾਂ 'ਚ ਦੇਣ ਆਏ ਕਿ ਇੱਥੇ ਬਹੁਤ ਹੀ ਜ਼ਿਆਦਾ ਮਾੜਾ ਹਾਲ ਨੇ ਮਾੜਾ। ਉੱਥੋਂ ਦੇ ਮੌਜੂਦ ਅਸੀਂ ਲੋਕਾਂ ਨਾਲ ਗੱਲਬਾਤ ਕਰਨੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਸਰ ਦੇਖੀਏ ਤੇ ਇਹ ਤੁਹਾਡਾ ਨਾਮ ਕੀ ਹੈ?
ਵਿਕਰਮਜੀਤ ਸਿੰਘ ਮੇਰਾ ਨਾਮ।
ਸਰ ਦੇਖੀਏ ਕਿ ਪਿੰਡ ਦੇ ਹਾਲਾਤ ਕਿਦਾਂ ਦੇ ਆ?
ਪਿੰਡ ਦੇ ਹਾਲਾਤ ਹੁਣ ਚਲੋ ਇੱਥੋਂ ਪਾਣੀ ਤੇ ਲੱਥ ਗਿਆ, ਪਹਿਲਾਂ ਕਾਫੀ ਉੱਚਾ ਆਇਆ ਸੀ, ਚਾਰ ਚਾਰ ਫੁੱਟ ਤੱਕ ਪਾਣੀ ਆ ਗਿਆ ਇੱਥੇ। ਤੇ ਹੁਣ ਬਾਹਰੋਂ ਜਿੰਨਾ ਲੰਗਰ ਲੈ ਕੇ ਆਏ, ਪਹਿਲਾਂ ਤਾਂ ਪਾਣੀ ਦਾ ਹੜ੍ਹ ਮਾਰਿਆ ਸਰਕਾਰ ਨੇ ਜਾਣ ਬੁੱਝ ਕੇ ਇੰਨਾ ਪਾਣੀ ਛੱਡਿਆ। ਪਿਛਲੇ ਸੌ ਸਾਲ 'ਚ ਕਦੇ ਇੰਨਾ ਪਾਣੀ ਨਹੀਂ ਆਇਆ ਜਿੰਨਾ ਹੁਣ ਇਹਨਾਂ ਨੇ ਛੱਡਿਆ। ਮਤਲਬ ਜਦੋਂ ਆਪਣੇ ਪਾਸ ਡੈਮ ਹੈਗਾ ਯਾਰ, ਫੇਰ ਕਿੱਦਾਂ ਛੁੱਟ ਸਕਦਾ ਪਾਣੀ? ਪਿਛਲੇ ਪਹਿਲਾਂ ਵੀ ਹੜ੍ਹ ਆਉਂਦੇ ਸੀ, ਥੋੜ੍ਹਾ ਥੋੜ੍ਹਾ ਆਉਂਦਾ। ਜਿੰਨਾ ਪਾਣੀ ਇੱਕ ਦਿਨ 'ਚ ਆਇਆ, ਇੰਨਾ ਪਾਣੀ ਇੱਕ ਹਫ਼ਤੇ 'ਚ ਆਉਣਾ ਹੈ ਤੇ ਧੁੱਸੀਆਂ ਟੁੱਟਣੀਆਂ ਨਹੀਂ, ਨੁਕਸਾਨ ਹੋਣਾ ਨਹੀਂ। ਕਿੰਨਾ ਅਰਬਾਂ ਰੁਪਈਆਂ ਦਾ ਨੁਕਸਾਨ ਹੋ ਗਿਆ ਲੋਕ ਜੱਟਾਂ ਦਾ, ਕਿੰਨੀਆਂ ਦੁਕਾਨਾਂ ਵਾ ਡੁੱਬ ਗਈਆਂ ਰਮਦਾਸ ਏਰੀਏ ਸਾਡੇ 'ਚ। ਇਹ ਕੰਟਰੋਲ 'ਚ ਪਾਣੀ ਰਹਿੰਦਾ ਤੇ ਯਾਰ ਆ ਹੀ ਨਹੀਂ ਸਕਦਾ ਪਾਣੀ। ਅਸੀਂ ਕਿਉਂਕਿ ਅਸੀਂ ਤੁਹਾਨੂੰ ਪਤਾ ਕਿਸ ਤਰ੍ਹਾਂ ਕੰਟਰੋਲ, ਅਸੀਂ ਆਪਣਾ ਘਰ ਕੰਟਰੋਲ ਕਰ ਸਕਦੇ ਹਾਂ, ਕੋਈ ਡੈਮ ਨਹੀਂ ਕੰਟਰੋਲ ਕਰ ਸਕਦੇ ਹਨਾ।
ਸਰਕਾਰ ਵੱਲੋਂ ਕੋਈ ਮਦਦ ਆਈ ਹੋਵੇ?
ਫੀਡ ਹੁੰਦੀ ਜੀ, ਤਿੰਨ ਕਿਲੋ ਦਿੰਦੇ ਨੇ ਇੱਕ ਡੰਗਰ ਦੀ, ਮਤਲਬ ਉਹ ਵੀ ਨਾਂ ਲਿਖਦੇ ਆ, ਆਧਾਰ ਕਾਰਡ ਨੰਬਰ ਲਿਖਦੇ ਆ, ਫੇਰ ਜਾ ਕੇ ਤੇ ਉਹ ਫੀਡ ਮਿਲਦੀ ਹੈ।
ਆਧਾਰ ਕਾਰਡ ਨੰਬਰ ਕਿਉਂ ਲੈਂਦੇ ਆ?
ਚਲੋ ਉਹ ਤਾਂ ਹੁਣ ਉਹਨਾਂ ਦੀ ਮਰਜ਼ੀ ਵੀ ਕਿਉਂ ਲਿਖਦੇ ਨੇ।
ਹੁਣ ਕਿਸੇ ਦਾ ਡੰਗਰ ਵੱਛਾ ਵਾ, ਆਧਾਰ ਕਾਰਡ ਨੰਬਰ ਲੈ ਕੇ ਦੇਣਗੇ, ਡੰਗਰ ਭੁੱਖਾ ਮਰ ਜੂ ਤੱਕ।
ਨਹੀਂ ਮਰੇਗਾ ਬਿਲਕੁਲ।
ਹਾਂਜੀ, ਤੇ ਤਿੰਨ ਕਿਲੋ ਫੀਡ ਨਾਲ ਡੰਗਰ ਵੱਛੇ ਦਾ ਕੀ ਬਣਨਾ ਵਾ?
ਤਿੰਨ ਕਿਲੋ ਚਲੋ ਕਰੋ ਉਹਨਾਂ ਦਾ ਆਪਣਾ ਕਾਰੋਬਾਰ ਜਿੱਦਾਂ ਉਹਨਾਂ
ਤੇ ਉਹ ਸਰਕਾਰ ਫਿਰ ਟਾਈਮ ਪਾਸ ਹੀ ਕਰਨ ਦੀ ਹੈ ਜਨਤਾ ਨਾਲ।
ਹਾਂ ਹਾਂ, ਟਾਈਮ ਪਾਸ, ਬਿਲਕੁਲ ਟਾਈਮ ਪਾਸ ਕਰਦੀ ਹੈ ਜੀ। ਹੁਣ ਸਾਨੂੰ ਤਾਂ ਮੰਗ ਤੇ ਸਰਕਾਰ ਕੋਲ ਇਹੀ ਹੈ ਵੀ ਪਹਿਲਾਂ ਜਿਹੜੇ ਬੰਨ੍ਹ ਨੇ, ਪਹਿਲਾਂ ਇਹ ਬੋਰੀਆਂ ਲਾ ਕੇ ਬੰਨਣ, ਕਿ ਜੇ ਨਹੀਂ ਬੰਨ੍ਹਦੇ ਇਹ ਸਾਡੀ ਕਣਕ ਵੀ ਨਹੀਂ ਬਿਜਾਈ ਹੋਣੀ ਇੱਥੇ। ਮਤਲਬ ਪਾਣੀ ਰੋਜ਼ ਆਈ ਜਾਂਦਾ, ਪਿੱਛੋਂ ਆਈ ਜਾਂਦਾ, ਉਹ ਜਿਹੜੇ ਝੋਨੇ ਪਾਣੀ ਤਿਲ ਫੁੱਲ ਹੈਗਾ ਉਹ ਵੀ ਵੱਢਿਆ ਜਾਣਾ ਕਿੱਦਾਂ ਹਨਾ।
ਕੋਈ ਸਰਕਾਰ ਵੱਲੋਂ ਕਿਸੇ ਤਰ੍ਹਾਂ ਰਾਸ਼ਨ ਆਇਆ ਹੋਵੇ ਜਾਂ ਹੋਰ ਕੋਈ ਚੀਜ਼ ਆਵੇ ਫੀਡ ਤੋਂ ਇਲਾਵਾ?
ਉਹ ਫੀਡ ਹੀ ਆਈ ਬਸ, ਉਹ ਜਿਹੜੀ ਉਹ ਤਿੰਨ ਕਿਲੋ ਪ੍ਰਤੀ ਕਿਲੋ ਡੰਗਰ ਦੇ ਹਿਸਾਬ ਨਾਲ ਉਹ ਵੀ ਲਿਖ ਕੇ ਦਿੰਦੇ ਸੀ। ਮਤਲਬ ਸਾਡੇ ਸਾਰੇ ਪਿੰਡ 'ਚ ਦਸ ਪੰਦਰਾਂ ਬੋਰੀਆਂ ਹੀ ਦਿੰਦੇ ਸੀ, ਮਤਲਬ ਵੰਡ ਵੰਡ ਕੇ। ਇੰਨੀ।
ਅੱਛਾ, ਉਹ ਵੀ ਦੋ ਤਿੰਨ ਕਿਲੋ ਫੀਡ ਦੇਣੀ ਦੇਣੀ ਬਸ।
ਆਹ ਮਤਲਬ ਜੇ ਤਿੰਨ ਕਿਸੇ ਦੇ ਡੰਗਰ ਆ ਤਾਂ ਉਹਨੂੰ ਬਸ ਦਸ ਕਿਲੋ ਦੇ ਦਿੱਤੀ ਜਾਣਾ।
ਡੇਲੀ ਆਉਂਦੇ ਆ?
ਨਹੀਂ, ਹਫਤੇ ਦੂਜੀ ਵਾਰੀ ਦੂਜੀ ਵਾਰੀ ਆਏ ਆ, ਮਤਲਬ ਇੱਕ ਵਾਰੀ ਸਟਾਰਟਿੰਗ ਆਏ, ਇੱਕ ਵਾਰੀ ਕੱਲ ਆਏ ਸੀਗੇ ਵੀ ਇੱਕ ਆਦੀ ਫੀਡ ਆਉਂਦੀ।
ਆਧਾਰ ਕਾਰਡ ਨੰਬਰ ਲੈ ਕੇ, ਘਰ ਨੰਬਰ ਲੈ ਕੇ, ਨਾਂ ਲੈ ਕੇ ਚੱਲ ਜਾਂਦੇ ਬਸ ਤੇ ਲਿਖ ਕੇ ਦੇ ਜਾਣੀ ਆ।
ਹਾਂਜੀ, ਦੇ ਜਾਣੀ ਇੰਨੀ ਫੀਡ।
ਤੇ ਜਿਹੜੀ ਸਰ ਕੋਈ ਸਰਕਾਰ ਤੋਂ ਇਲਾਵਾ ਕੋਈ ਜਿਹੜੇ ਹੁੰਦੇ ਆ ਕਿਸਾਨ ਭਾ ਸੱਜਣਦਾਨੀ?
ਤੇ ਖੁੱਲਾ ਹੀ ਕੰਮ ਹੈ ਜੀ। ਗੱਲ ਇਹ ਸਾਨੂੰ ਸਹੀ ਹੈ ਜੀ।
ਉਹਨਾਂ ਵੱਲੋਂ ਖੁੱਲਾ ਰਾਸ਼ਨ ਵੰਡਿਆ ਵਾ।
ਸਾਨੂੰ ਆ ਹੜ੍ਹ ਉੜਦਾ ਤਾਂ ਭੁਲਾ ਹੀ ਦਿੱਤਾ ਇਹਨਾਂ ਨੇ। ਉਹ ਇਹ ਜਦੋਂ ਜਾਣਗੇ ਫਿਰ ਸਾਨੂੰ ਹੜ੍ਹ ਦਾ ਚੇਤਾ ਆਉਣਾ ਵੀ ਵਾਕਿਆ ਯਾਰ ਆਇਆ ਸੀ ਹੜ੍ਹ, ਹੈ ਨਾ।
ਹਾਂਜੀ, ਆਹ ਜਿਹੜੀ ਤੂੜੀ ਆਈ ਏ, ਇਹ ਕਿੰਨਾ ਵੱਲੋਂ ਆਈ ਏ?
ਇਹ ਦਾਨੀ ਸੱਜਣ ਬਟਾਲਾ ਸ਼ਹਿਰ ਤੋਂ ਲੈ ਕੇ ਆਏ ਨੇ ਵੀ। ਠੀਕ। ਹਾਂਜੀ, ਬਹੁਤ ਟਰਾਲੀ ਤੇ ਲੰਗਰ ਹੜ੍ਹ ਹੀ ਆਇਆ ਮਤਲਬ ਲੰਗਰ ਦਾ ਕੇ।
ਤੇ ਪਿੰਡ ਦੇ ਹਾਲਾਤ ਕਿੱਦਾਂ ਦੇ ਆ?
ਪਿੰਡ ਦੇ ਹੁਣ ਪਾਣੀ ਉਤਰਿਆ, ਲੋਕੀ ਬਾਹਰ ਅੰਦਰ ਨਿਕਲਦੇ ਨੇ ਹੁਣ, ਕੋਈ ਮਤਲਬ ਸ਼ਹਿਰ ਵਿੱਚ ਰਾਹ ਚਾਲੂ ਹੋ ਗਿਆ, ਸੜਕਾਂ ਟੁੱਟ ਗਈਆਂ ਨੇ, ਜਾਣਾ ਆਉਣਾ ਬੜਾ ਔਖਾ ਹੈਗਾ ਵਾ। ਹੁਣ ਮੁਸ਼ਕਲ ਇਹ ਵੀ ਪਿੱਛੋਂ ਬੰਨ ਵੱਜਣ ਤੇ ਫੇਰ ਜਨਤਾ ਦਾ ਸਾਹ ਸੌਖਾ ਹੁੰਦਾ, ਬੋਰੀਆਂ ਲਾ ਕੇ ਵੱਜ ਜਾਣ, ਬਾਕੀ ਬਾਅਦ ਚ ਹੋ ਜਾਏਗਾ।
ਦੇਖੋ ਕਿ ਸਰਕਾਰ ਵੱਲੋਂ ਪਿੰਡ ਦੇ ਵਿੱਚ ਦੋ ਤਿੰਨ ਕਿਲੋ ਫੀਡ ਹੀ ਆਉਂਦੀ ਪਈ ਆ, ਹੋਰ ਕੋਈ ਰਾਸ਼ਨ ਨਹੀਂ ਆਉਂਦਾ ਪਿਆ। ਤੇ ਉਹ ਵੀ ਇੱਕੋ ਦਿਨ, ਪਿੰਡ ਵਾਸੀਆਂ ਦਾ ਕਹਿਣਾ ਕਿ ਇੱਕੋ ਦਿਨ ਹੀ ਆਈ ਆ, ਉਹ ਵੀ ਨਾ ਆਧਾਰ ਕਾਰਡ ਨੰਬਰ ਲੈ ਕੇ ਆਈ ਆ। ਤੇ ਜਿਹੜੇ ਕਿਸਾਨ ਮੇਰੇ ਹੋਰ ਸੱਜਣਦਾਨੀ ਆ, ਉਹ ਦੇਖ ਲਓ ਕਿ ਰੋਜ਼ ਹੀ ਆਉਂਦੇ, ਆਟਾ ਦਾਲਾਂ ਲੈ ਕੇ ਵੀ ਆਉਂਦੇ, ਸਭ ਕੁਝ ਗਾਵਾਂ ਵਾਸਤੇ ਹਰ ਚੀਜ਼ ਲੈ ਕੇ ਆਉਂਦੇ, ਕੋਈ ਆਧਾਰ ਕਾਰਡ ਨੰਬਰ ਨਹੀਂ ਲਿਖਣ ਦੇ ਤੇ ਰਾਸ਼ਨ ਖੁੱਲਾ ਲੈ ਕੇ ਆਉਂਦੇ ਆ। ਤੇ ਸਰਕਾਰ ਆਧਾਰ ਕਾਰਡ ਨੰਬਰ, ਘਰ ਦਾ ਨਾਂ, ਮੋਹਤਵਾਰ ਦਾ ਨਾਂ ਲੈ ਕੇ ਫੇਰ ਤੇਰੇ ਕੋਲ ਦੇਖਦੇ, ਉਹ ਵੀ ਪਿੰਡ 'ਚ ਇੱਕੋ ਵਾਰੀ ਵੜੇ ਆ। ਦੇਖੋ ਲਾਈਵ ਤਸਵੀਰਾਂ News Punjab ਤੇ, ਤੇ ਪਿੰਡ ਦੇ ਮੋਹਤਵਾਰ ਦੀਆਂ ਗੱਲਾਂ ਜ਼ਰੂਰ ਸੁਣੋ। ਦੇਖੋ ਲਾਈਵ ਤਸਵੀਰਾਂ ਨਿਊਜ਼।